ਹਾਂਜੀ, ਕੀ ਹਾਲ ਆ ਸਾਰੇ ਵੀਰ ਭਰਾਵਾਂ ਦਾ? ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ h2 ਵਾਲੇ ਤੇ। ਲਓ ਜੀ, ਅੱਜ ਦਿਨ ਹੈਗਾ ਤੀਜਾ ਹਜੂਰ ਸਾਹਿਬ ਦੀ ਯਾਤਰਾ ਦਾ ਤੇ ਅੱਜ ਆਪਾਂ ਤੀਜੇ ਬਲੌਗ ਦੀ ਕਰਦੇ ਹਾਂ ਸ਼ੁਰੂਆਤ। ਤੇ ਰੁਕੇ ਸੀ ਆਪਾਂ ਰਾਹ ਦੇ ਵਿੱਚ, ਇੰਦੌਰ ਤੋਂ ਪਹਿਲਾਂ ਰੁਕੇ ਹਾਂ ਇੱਥੇ। ਇੰਦੌਰ ਹੈਗਾ ਇੱਥੋਂ 200 ਕਿਲੋਮੀਟਰ। ਤੇ ਰੁਕ ਕੇ ਹੁਣ ਸ਼ਾਮ ਦਾ ਟਾਈਮ ਹੋ ਗਿਆ, ਪ੍ਰਸ਼ਾਦਾ ਪਾਣੀ ਤਿਆਰ ਕਰਨ ਲੱਗੇ ਆ। ਉਹਦੇ ਉਧਰ ਆਪਣੇ ਬੰਦੇ ਲੱਗੇ ਹੋਏ ਆ ਸਾਰੇ। ਆਹ ਮੁੰਡੇ ਬੈਠੇ ਆਟਾ ਗੁੰਨੀ ਜਾਂਦੇ ਆ ਤੇ ਉਧਰ ਸਬਜ਼ੀ ਬਣੀ ਜਾਂਦੀ ਆ, ਸਾਰੇ ਸਬਜ਼ੀ ਬਣਾਉਣ ਲੱਗੇ ਹੋਏ ਆ। ਤੇ ਉਧਰ ਤਵੀ ਵੀ ਗਰਮ ਕਰ ਲਈ ਆ, ਪ੍ਰਸ਼ਾਦੇ ਲਾਉਣ ਨੂੰ ਤਿਆਰ ਆ ਸਾਰੇ ਜਣੇ। ਬਸ ਬੰਦੇ ਲੱਗੇ ਹੋਏ ਆ ਸਾਰੇ। ਤੇ ਆਪਾਂ ਨੂੰ ਲੱਗ ਜਾਣਾ ਘੰਟਾ ਕੁ ਲੱਗ ਜਾਣਾ ਵਾ। ਤੇ ਆਹ ਪੰਪ ਤੇ ਤੇਲ ਪਾਉਣ ਲਈ ਰੁਕੇ ਸੀ, ਨਾਲ ਟਰੈਕਟਰ ਦੀ ਟੈਂਕੀ ਫੁੱਲ ਕਰਾ ਲਈ ਆ। ਉਹ ਤੁਹਾਨੂੰ ਕੱਲ੍ਹ ਵਾਲੇ ਬਲੌਗ 'ਚ ਆਪਾਂ ਦਿਖਾਇਆ ਹੀ ਆ ਵੀ ਕਿੰਨੇ ਦਾ ਤੇਲ ਪਿਆ, ਕਿੰਨੇ ਦਾ ਨਹੀਂ। ਤੇ ਇਹ ਅੱਜ ਦਾ ਨਵਾਂ ਬਲੌਗ ਆ ਆਪਣਾ। ਪ੍ਰਸ਼ਾਦਾ ਪਾਣੀ ਤਿਆਰ ਕਰਕੇ ਫਿਰ ਇੱਥੇ ਛਕ ਕੇ ਸਾਰੇ ਜਣੇ ਤੇ ਫਿਰ ਇੱਥੋਂ ਆਪਾਂ ਗਾਹਾਂ ਤੁਰਦੇ ਆਂ। ਉਹ ਤੇ ਜਿਹੜਾ NH 52 highway main, ਆਪਾਂ ਉਹ ਜਾ ਰਹੇ ਆਂ। ਉਹ ਤੋਂ ਥੱਲੇ ਉਤਰ ਕੇ ਪੰਪ ਆ, ਇੱਥੇ ਤੇਲ ਪਾਉਣ ਲਈ ਰੁਕੇ ਸੀ। ਬਹੁਤ ਵਧੀਆ ਰੋਡ ਆ, ਮੇਨ ਹਾਈਵੇ ਇਹ, ਜਾਣੀ ਕਿ ਜਿਹਨੇ ਵੀ ਆਉਣਾ ਵਾ ਇੱਧਰ ਦੀ ਵੀ ਆਇਓ, ਨਾ ਕੋਈ ਬ੍ਰੇਕਾਂ ਪਈਆਂ ਨਾ ਕੁਛ, ਬੰਦਾ ਇੱਕੋ ਸਪੀਡ ਐਨ ਤੁਰਿਆ ਜਾਂਦਾ। ਵਧੀਆ ਬਾਟ ਨਿਬੜਦੀ ਆ ਨਾਲੇ। ਮੈਂ ਖੜਾ ਆਪਣਾ ਟਰੈਕਟਰ, ਯਾਤਰਾ ਸੱਚਖੰਡ ਸ਼੍ਰੀ ਹਜੂਰ ਸਾਹਿਬ। ਆਪਾਂ ਵੀ ਬਸ ਹੁਣ ਪ੍ਰਸ਼ਾਦਾ ਬਣਾ ਲਈਏ, ਘੰਟਾ ਕੁ ਲੱਗਣਾ ਆਪਾਂ ਨੂੰ ਇੱਥੇ ਤਿਆਰ ਕਰਕੇ ਖਾ ਪੀ ਕੇ ਤੁਰਦਿਆਂ ਨੂੰ। ਤੇ ਫਿਰ ਗਾਹਾਂ ਤੁਹਾਨੂੰ ਦਿਖਾਉਂਦੇ ਆ ਤੁਰਦੇ ਆ ਪ੍ਰਸ਼ਾਦਾ ਬਣਾ ਕੇ ਖਾ ਕੇ। ਸ਼ਾਇਦ ਆਹ ਬਲੌਗ ਦੇ ਵਿੱਚ ਹੀ ਆਪਾਂ ਹਜੂਰ ਸਾਹਿਬ ਪਹੁੰਚ ਜਾਈਏ। ਬਸ ਆਪਣੇ ਨਾਲ ਜੁੜੇ ਰਹੋ, ਤੁਹਾਨੂੰ ਦਿਖਾਉਂਦੇ ਆ ਸਾਰਾ ਬਲੌਗ ਅੱਜ ਦਾ। ਅੱਜ ਬਣਾ ਰਹੇ ਹਾਂ ਆਪਾਂ ਆਲੂ ਗੋਭੀ। ਆਲੂ ਪਾ ਤੇ ਆਹ ਗੋਭੀ ਪਈ ਹੈ ਗੱਟੀ। ਉਧਰ ਪ੍ਰਸ਼ਾਦੇ ਵੀ ਬਣਨ ਲੱਗ ਗਿਆ। ਬਸ ਹੁਣ ਬਣੇ ਤੇ ਹੀ ਮਿਲਦੇ ਆ ਤੁਹਾਨੂੰ ਫਿਰ, ਜਦ ਤੱਕ ਜੁੜੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ। ਪ੍ਰਸ਼ਾਦਾ ਤਿਆਰ ਹੋ ਗਿਆ ਸੀਗਾ। ਹੁਣ ਜਿਵੇਂ ਜਿਵੇਂ ਨਾਲੋਂ ਨਾਲ ਬੰਦੇ ਜਿੰਨੇ ਕੁ ਵਿਹਲੇ ਨਾਲੋਂ ਨਾਲ ਖਾਈ ਜਾਣਗੇ, ਫਿਰ ਉਹ ਹੋਰ ਕੰਮ ਕਰ ਲੈਣਗੇ, ਦੂਜੇ ਜਿਹੜੇ ਕੰਮ ਕਰਦੇ ਉਹ ਖਾ ਲੈਣਗੇ। ਬਸ ਐਂ ਨਾਲੋਂ ਨਾਲ ਚੱਲੀ ਜਾਣਾ। ਅੱਧੇ ਖਾਈ ਜਾਂਦੇ ਆ, ਅੱਧੇ ਬਣਾਈ ਜਾਂਦੇ ਆ। ਆਹ ਚੀਜ਼ ਦਾ ਵੈਸੇ ਹੈ ਤਾਂ ਪੂਰਾ ਵਧੀਆ, ਨਾਲੇ ਰੌਣਕ ਲੱਗੀ ਰਹਿੰਦੀ ਆ, ਨਾਲੇ ਸਾਰਿਆਂ ਦਾ ਜੀਅ ਲੱਗਿਆ ਰਹਿੰਦਾ, ਕਿੰਨਾ ਵਧੀਆ ਏ। ਕੰਮ ਵੀ ਕਰੀ ਜਾਂਦੇ ਆ, ਨਾਲੇ ਸਾਰਾ ਕੁਝ ਹੀ ਹੋਈ ਜਾਂਦਾ। ਹਾਂ, ਜਾਣ ਨੂੰ ਤਾਂ ਹਜੂਰ ਸਾਹਿਬ ਯਾਤਰਾ ਤੇ ਬੰਦਾ ਜਹਾਜ਼ਾਂ ਤੇ ਵੀ ਜਾ ਜਾਂਦਾ, ਟ੍ਰੇਨਾਂ ਤੇ ਵੀ ਜਾ ਜਾਂਦਾ। ਪਰ ਜਿਹੜਾ ਟਰਾਲੀ ਟਰੈਕਟਰ ਵਾਲਾ ਆਹ ਇਹ ਸਵਾਦ ਆਈ ਵੱਖਰਾ ਵਾ। ਚੱਲ ਕੋਈ ਨਾ, ਉਹ ਬੰਦਾ ਡਿੱਗ ਪਿਆ, ਪੈਰ ਸੌਂ ਗਿਆ ਉਹਦਾ। ਚੱਲ ਕੋਈ ਨਾ।
ਹੋ ਜਾਂਦਾ ਇੰਨਾ। ਵੈਸੇ ਜਿਹੜੀ ਆਹ ਰੌਣਕ ਹੈ ਨਾ, ਆਪ ਬਣਾ ਕੇ ਆਏ ਰੋਡ ਤੇ ਖੜ੍ਹ ਕੇ ਇੱਕ ਸਾਈਡ ਤੇ ਖਾਣੀ, ਇਹ ਚੀਜ਼ਾਂ ਦਾ ਸਵਾਦ ਵੱਖਰਾ ਹੀ ਆ। ਇਹ ਟਰੈਕਟਰ ਦੀ ਯਾਤਰਾ, ਟਰਾਲੇ ਦੀ ਯਾਤਰਾ ਤਾਂ ਹੀ ਬੈਸਟ ਕਹਿੰਦੇ ਆ ਵੀ ਬੈਸਟ ਆ ਪੂਰੀ, ਆਈਂ ਜਾਣਾ ਚਾਹੀਦਾ ਵਾ। ਚਲੋ ਬਾਕੀ ਹਰੇਕ ਦਾ ਆਪਦਾ ਆਪਦਾ ਹਿਸਾਬ ਹੁੰਦਾ, ਕਿਸੇ ਕੋਲ ਦਿਨ ਲਿਮਟਿਡ ਹੁੰਦੇ ਆ, ਕਿਸੇ ਦਾ ਕੀ ਸਿਸਟਮ ਹੁੰਦਾ, ਕੋਈ ਸਫ਼ਰ ਨਹੀਂ ਕੱਢ ਸਕਦਾ ਇੰਨਾ, ਹਨਾ, ਛੇਤੀ ਪਹੁੰਚਣਾ ਹੁੰਦਾ ਜਹਾਜ਼ਾਂ ਤੇ ਤਾਂ ਜਾਂਦੇ ਆ। ਵੈਸੇ ਜਿਨ੍ਹਾਂ ਨੇ ਜਾਣਾ ਪਿੰਡਾਂ ਵਾਲੇ ਤਾਂ ਜ਼ਿਆਦਾਤਰ ਆਈਂ ਜਾਂਦੇ ਆ। ਜਿਹੜੀ ਆਹ ਯਾਤਰਾ, ਇਹ ਯਾਤਰਾ ਆਈਂ ਆ। ਕਿੰਨੀ ਰੌਣਕ ਲੱਗਦੀ ਹੁਣ ਦੇਖੋ, ਸਾਰੇ ਬੋਲੀ ਜਾਂਦੇ ਆ, ਕਿੰਨਾ ਜੀ ਲੱਗਿਆ ਹੋਇਆ, ਗੱਲਾਂ ਕਰੀ ਜਾਂਦੇ ਆ, ਲਾਹ ਕੇ ਆਪਦੀਆਂ ਪ੍ਰਸ਼ਾਦਾ ਆਪ ਹੀ ਖਾਣਾ। ਇਹ ਜਿਹੜੇ ਹੁਣ ਬਾਹਰ ਬੈਠੇ ਵੀਰ ਆਪਣਾ ਵਲੌਗ ਦੇਖਦੇ ਹੋਣਗੇ ਕਿਤੇ ਵੀ, ਹਨਾ, ਜੁੜੇ ਹੋਏ ਆਪਣੇ ਨਾਲ ਜਿੰਨੇ ਕੁ ਵੀ, ਉਹਨਾਂ ਦਾ ਵੀ ਬੜਾ ਜੀ ਕਰਦਾ ਹੋਣਾ ਆਹ ਚੀਜ਼ਾਂ ਦੇਖ ਕੇ, ਹਨਾ। ਉਹ ਵੀ ਜਾਂਦੇ ਆ, ਯਾਤਰਾ ਤੇ ਜਾਂਦੇ ਸੀਗੇ, ਹੁਣ ਬਾਹਰ ਚਲੇ ਗਏ ਆ। ਆਹ ਚੀਜ਼ਾਂ ਦੇਖ ਕੇ ਇਹਨਾਂ ਦਾ ਮਨ ਜਿਹਾ ਭਰਿਆ ਆਉਂਦਾ, ਹਨਾ, ਵੀ ਮਿਸ ਕਰਦੇ ਆ। ਉਹ ਕਹਿੰਦੇ ਆ ਨਾ, ਸੁਰਗਾਂ ਵਿੱਚ ਪੰਜਾਬ ਨਹੀਂ ਆਉਣਾ, ਵਾਕਈ ਪੰਜਾਬੀ ਪੰਜਾਬੀ ਆ, ਜਿੱਥੇ ਜਾਂਦੇ ਆ ਸੁਰਗ ਹੀ ਬਣਾ ਦਿੰਦੇ ਆ। ਆਹ ਹੁਣ ਜਿੰਨੇ ਇੱਥੋਂ ਲੋਕ ਲੰਘਦੇ ਆ ਰੋਡ ਤੇ, ਸਾਰੇ ਦੇਖਦੇ ਜਾਂਦੇ ਆ ਆਹ ਚੀਜ਼ ਨੂੰ। ਆਹ ਦੇਖੋ, ਆਹ ਇੱਕ ਦਿਨ ਸੁਰਗ ਹੀ ਬਣਿਆ ਹੋਇਆ, ਕਿੰਨਾ ਸੋਹਣਾ ਨਜ਼ਾਰਾ ਬਣਿਆ ਹੋਇਆ, ਨਜ਼ਾਰਾ ਲੱਗਿਆ ਹੋਇਆ ਇੱਥੇ, ਮਾਹੌਲ ਬਣਿਆ ਹੋਇਆ। ਸਾਡਾ ਤਾਂ ਆਪਦਾ ਆਪ ਜੀ ਕਰੀ ਜਾਂਦਾ ਵੀ ਘਰੇ ਹੀ ਨਾ ਜਾਈਏ, ਯਾਤਰਾ ਤੇ ਐਂ ਤੁਰੇ ਰਹੀਏ, ਆਹੀ ਮਾਹੌਲ ਬਣਿਆ ਰਵੇ। ਚਲੋ ਕੋਈ ਨਾ, ਹੁਣ ਆਪਾਂ ਵੀ ਪ੍ਰਸ਼ਾਦਾ ਛਕ ਲਈਏ ਤੇ ਫਿਰ ਤੁਹਾਨੂੰ ਮਿਲਦੇ ਆਂ ਤੁਰਨ ਲੱਗੇ, ਠੀਕ ਹੈ ਜੀ। ਜੁੜੇ ਰਹੋ ਆਪਣੇ ਵਲੌਗ ਨਾਲ, ਵਧੀਆ ਵਧੀਆ ਤੁਹਾਨੂੰ ਬਣਾ ਬਣਾ ਕੇ ਵਲੌਗ ਦਿਖਾਈ ਜਾਵਾਂਗੇ ਨਾਲ ਨਾਲ। ਵੱਜੀ ਤਾਂ ਨਹੀਂ?
ਨਹੀਂ ਨਹੀਂ, ਵੱਜੀ ਮੇਰੇ ਤਾਂ ਕੀ ਹੋਊ।
ਚੱਲ ਕੋਈ ਨਾ, ਹੋ ਜਾਂਦਾ। ਚਲੋ ਜੀ, ਮਿਲਦੇ ਆ ਕੋਈ ਨਾ ਆਪਾਂ ਤੁਹਾਨੂੰ ਗਾਂਹ। ਦੇ ਮੇਰੇ ਵੀਰੋ, ਫਤਿਹ ਨਾਲ ਕਲੋਲ ਹੋ ਗਈ। ਓ ਫਤਿਹ ਨਾਲ ਕਲੋਲ ਹੋ ਗਈ। ਫਤਿਹ ਸਿਉਂ ਨਾਲ ਕਲੋਲ। ਫਤਿਹ, ਓ ਫਤਿਹ, ਓ ਫਤਿਹ ਕਹਿੰਦੇ ਅੰਦਰੋਂ ਕੁੰਡੀ ਲਾ ਕੇ ਭੁੱਲ ਗਿਆ। ਓਏ ਅੰਦਰੋਂ ਖੁੱਲਣੀ ਆ। ਆਈਂ ਹੁੰਦਾ ਪਹਿਲੀ ਵਾਰ ਵਾਲਿਆਂ ਦਾ। ਓਏ ਅੰਦਰੋਂ ਖੁੱਲਣੀ ਆ। ਲੈ। ਓਏ ਓਏ। ਲਓ ਜੀ, ਪ੍ਰਸ਼ਾਦਾ ਬਣਾ ਕੇ ਖਾ ਕੇ ਹੁਣ ਆਪਾਂ ਤੁਰਨ ਲੱਗੇ ਸੀਗੇ। ਤੇਲ ਤੂਲ ਪਵਾਇਆ ਹੋਇਆ ਟਰੈਕਟਰ ਦੇ ਵਿੱਚ, ਮਾਰ ਲਈਏ ਟਰੈਕਟਰ ਦੀ ਸੈਲਫ, ਬਸ ਤੁਰਦੇ ਆਂ। ਲਓ ਜੀ, ਤੁਰਦੇ ਆਂ। ਲਓ ਜੀ, ਸਾਰੇ ਬੰਦੇ ਹੋ ਕੇ ਸੈੱਟ ਬੈੱਟ ਬਹਿ ਗਏ ਆ। ਹੁਣ ਆਪਾਂ ਮਗਰ ਬਹਿਨੇ ਆ, ਫਿਰ ਰਾਤ ਨੂੰ ਆਪਾਂ ਚਲਾਵਾਂਗੇ, ਮੂਹਰੇ ਹੋਵਾਂਗੇ ਟਰੈਕਟਰ ਤੇ। ਹੁਣ ਮਗਰ ਬਹਿਨੇ ਆ। ਚਲੋ ਚੱਲਦੇ ਆ ਤੇ ਗਾਹਾਂ ਤੁਹਾਨੂੰ ਵਲੌਗ ਦਿਖਾਈ ਜਾਵਾਂ, ਗਾਹਾਂ ਮਿਲਦੇ ਆ ਤੁਹਾਨੂੰ। ਚਲੋ ਵੀ ਹੋ ਜਾਓ, ਗਾਹਾਂ ਨੂੰ ਚੱਲੀਏ।
ਹਾਂਜੀ, ਲਓ ਜੀ, ਆਪਾਂ ਇੰਦੌਰ ਸ਼ਹਿਰ ਆ ਗਏ ਆ ਇੱਥੇ, ਠੀਕ ਹੈ ਜੀ। ਰਾਤ ਪ੍ਰਸ਼ਾਦਾ ਛਕ ਕੇ ਆਪਾਂ ਟਰਾਲੀ 'ਚ ਵੜ ਗਏ ਸੀਗੇ। ਕੋਈ 2, 7 ਇੱਕ ਦਿਨ ਹੋ ਗਿਆ ਸੀਗਾ ਆਉਂਦਿਆਂ ਨੂੰ, ਟਰੈਕਟਰ ਤੇ ਆਈਂ ਵਲੌਗ ਬਣਾਉਂਦਿਆਂ ਨੂੰ, ਚਲਾਉਂਦਿਆਂ ਨੂੰ, ਉਹਦੇ ਕਰਕੇ ਨੀਂਦ ਆਉਂਦੀ ਸੀ। ਰਾਤ ਆਪਾਂ ਸੁੱਤੇ, ਹੁਣ 3 ਵੱਜ ਗਏ ਸਵੇਰ ਦੇ, ਇੰਦੌਰ ਸ਼ਹਿਰ ਆ ਗਏ ਆ। ਹੁਣ ਟਰੈਕਟਰ ਤੇ ਆ ਗਿਆ ਮੂਹਰੇ ਤੇ ਹੁਣ ਇੱਥੋਂ ਗਾਹਾਂ ਆਪਾਂ ਟਰੈਕਟਰ ਤੇ ਹੀ ਜਾਵਾਂਗੇ ਵਲੌਗ ਬਣਾਉਂਦੇ। ਇੱਥੋਂ ਹਜੂਰ ਸਾਹਿਬ ਰਹਿ ਗਿਆ 520 ਕਿਲੋਮੀਟਰ ਰਹਿ ਗਿਆ। ਅੱਜ ਰਾਤ ਤੱਕ ਸ਼ਾਇਦ ਪਹੁੰਚ ਜਾਂਗੇ ਆਪਾਂ, ਬਸ ਜੇ ਆਈਂ ਤੁਰੇ ਸਪੀਡ ਤੇ ਵਧੀਆ ਤੇ। ਚੈੱਕ ਕਰੋ ਇੰਦੌਰ। ਬਸ ਕਿਉਂਕਿ ਰਾਹ ਤਾਂ ਸਾਰਾ ਬਾਕੀ ਵਧੀਆ ਸੀ, ਪਰ ਇੰਦੌਰ ਸ਼ਹਿਰ 'ਚ ਵੜ ਕੇ ਟਾਈਮ ਲੱਗਦਾ, ਤਾਂ ਹੀ ਆਪਾਂ ਵੀ ਉਧਰ ਰਾਤ ਨੂੰ ਹੀ ਤੁਰੇ ਸੀ, ਕਿਉਂਕਿ ਵੱਡੇ ਸ਼ਹਿਰ ਆ ਜਿਹੜੇ, ਰਾਤ ਨੂੰ ਕੱਢਣ 'ਚ ਫਾਇਦਾ ਵਾ। ਹੁਣ ਰਾਤ ਨੂੰ ਜਿਵੇਂ ਟ੍ਰੈਫਿਕ ਘੱਟ ਆ, ਥੋੜੇ ਮੋਟੇ ਟਰੱਕ ਟਰੁੱਕ ਆਉਂਦੇ ਆ, ਸ਼ਹਿਰ ਵਧੀਆ ਕ੍ਰਾਸ ਹੋ ਜਾਂਦੇ ਆ। ਇਹੀ ਜੇ ਆਪਾਂ ਦਿਨੇ ਲੰਘਦੇ ਆ, ਦਿਨੇ ਤਾਂ ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ, ਸਾਰਾ ਸਾਰਾ ਦਿਨ ਖਰਾਬ ਹੋ ਜਾਂਦਾ ਇੱਕ ਸ਼ਹਿਰ ਲੰਘਣ ਦੇ। ਇਹਦਾ ਇਹੀ ਹਿਸਾਬ ਆ, ਜਿਵੇਂ ਮੰਨ ਲਓ ਹੁਣ ਇੰਦੌਰ ਲੰਘਣਾ, ਕੋਈ ਵੀ ਆਉਂਦਾ ਵਾ, ਆਪਦਾ ਪਿੱਛੇ ਰੁਕ ਜਾਓ ਜੇ ਤੁਸੀਂ ਦਿਨੇ ਆਈ ਜਾਂਦੇ ਹੋ, ਉਸ ਹਿਸਾਬ ਨਾਲ ਲਿਮਟ ਜਿਹੀ ਬਣਾ ਲਓ ਸਪੀਡ ਦੀ ਵੀ, ਉਸ ਹਿਸਾਬ ਨਾਲ ਰਾਤ ਨੂੰ ਸ਼ਹਿਰ ਕ੍ਰਾਸ ਕਰੋ। ਰਾਤ ਨੂੰ ਵਧੀਆ ਸ਼ਹਿਰ ਕ੍ਰਾਸ ਹੋ ਜਾਂਦੇ ਸਾਰੇ। ਜੇ 2 ਘੰਟਿਆਂ 'ਚ ਸ਼ਹਿਰ ਕ੍ਰਾਸ ਹੁੰਦਾ ਰਾਤ ਨੂੰ, ਤਾਂ ਦਿਨੇ ਲਾ ਲਓ ਤੁਸੀਂ ਦੁੱਗਣੇ ਲੱਗੇ, ਦੁੱਗਣੇ ਦੇ ਵੀ ਤਿੱਗਣੇ ਲੱਗ ਜਾਂਦੇ ਕਈ ਵਾਰੀ ਟ੍ਰੈਫਿਕ ਦੇ ਵਿੱਚ। ਇੱਕ ਆਹ ਹੁਣ ਰੋਡ ਰਾਡ ਬਣਦੇ ਆ, ਇਹਦੇ ਨਾਲ ਪੁਲ ਬਣੀ ਜਾਂਦਾ ਵਾ, ਰੋਡ ਚੱਲਦੇ ਵੀ ਸਿੰਗਲ, ਤਾਂ ਕਰਕੇ ਆਹੀ ਫਾਇਦਾ ਵਾ ਰਾਤ ਨੂੰ ਤੁਰਨ ਦਾ। ਬਾਕੀ ਦੇਖੀ ਚਲੋ, ਆਹ ਰੋਡ ਬਣਦੇ ਆ ਨਾ ਜਿਹੜੇ, ਇਹਨਾਂ ਕਰਕੇ ਟਾਈਮ ਲੱਗਦਾ। ਇਹ ਅੱਜ ਆਪਣਾ ਟਾਰਗੇਟ ਤਾਂ ਸੀਗਾ ਵੀ ਅੱਜ ਸ਼ਾਮ ਨੂੰ ਆਪਾਂ ਦਿਨ ਖੜੇ ਖੜੇ ਪਹੁੰਚ ਜਾਂਗੇ ਹਜੂਰ ਸਾਹਿਬ, ਪਰ ਰੋਡਾਂ ਕਰਕੇ ਟਾਈਮ ਲੱਗੀ ਜਾਂਦਾ ਵਾ। ਚੱਲ ਕੋਈ ਨਾ, ਇੱਕ ਰਾਤ ਨਾਲ ਕੀ ਫਰਕ ਪੈਂਦਾ ਵਾ, ਉਹ ਰਾਤ ਨੂੰ ਹਨੇਰੇ ਪਹੁੰਚ ਜਾਂਗੇ, ਸਵੇਰੇ ਤੁਹਾਨੂੰ ਦਰਸ਼ਨ ਕਰਾ ਦਾਂਗੇ ਹਜੂਰ ਸਾਹਿਬ ਦੇ ਸੱਚਖੰਡ ਦੇ। ਨਹੀਂ ਤਾਂ ਅੱਜ ਸ਼ਾਮ ਨੂੰ ਪਹੁੰਚ ਕੇ ਕਰਾ ਦਾਂਗੇ। ਚਲੋ ਲੰਘ ਜਾਈਏ ਸ਼ਹਿਰ, ਮਿਲਦੇ ਆਂ ਗਾਹਾਂ ਜਾ ਕੇ। ਲਓ ਜੀ, ਰੁਕ ਗਏ ਸੀ ਚਾਹ ਪੀਣ ਇੱਥੇ ਢਾਬੇ ਤੇ। ਢਾਬੇ ਬਸ ਨਾਰਮਲ ਹੀ ਆਉਂਦੇ ਆ, ਰਾਹ ਬੜਾ ਖਰਾਬ ਆ ਇੰਦੌਰ ਆ ਕੇ ਨਾ। ਇੰਦੌਰ ਸਾਰਾ ਸ਼ਹਿਰ ਟੁੱਟਿਆ ਹੋਇਆ ਹੈ, ਸਿੰਗਲ ਰੋਡ ਆ, ਤਾਂ ਹੀ ਲੰਘਣ ਨੂੰ ਇੰਨਾ ਟਾਈਮ ਲੱਗਦਾ ਪਿਆ। ਬਹੁਤ ਖੜੀ ਹੈ ਟਰਾਲੀ ਆਪਣੀ। ਲਓ ਜੀ, ਇੰਦੌਰ ਤੋਂ ਗਾਹਾਂ ਜਿਹੜੀ ਚੁਰਲ ਘਾਟੀ ਕਹਿੰਦੇ ਇਹਨੂੰ, ਉਤਰਦੇ ਪਏ ਆ। ਤੇ ਚੜ੍ਹਾਈਆਂ ਵੈਸੇ ਜ਼ਿਆਦਾਤਰ ਤਾਂ ਹੁੰਦਾ ਵੀ ਰੋਡ ਦੇ ਆਪਾਂ ਖੱਬੇ ਚੱਲਦੇ ਆ ਤੇ ਸੱਜੇ ਪਾਸੇ ਆਉਣ ਵਾਲੇ ਹੁੰਦੇ ਆ। ਇੱਥੇ ਉਤਰਨ ਵਾਲਾ ਸਿਸਟਮ ਅਲੱਗ ਹੀ ਬਣਾਇਆ ਹੋਇਆ ਵਾ, ਸੱਜੇ ਪਾਸੇ ਦੀ ਉਤਰ ਹੁੰਦਾ ਵਾ, ਖੱਬੇ ਪਾਸੇ ਦੀ ਚੜ੍ਹਨ ਵਾਲੇ ਚੜ੍ਹਦੇ ਆ, ਉਧਰ ਦੀ ਆਉਣ ਵਾਲੇ। ਕੈਨੇਡਾ ਵਾਲਾ ਸਿਸਟਮ ਇੱਥੇ ਇੰਡੀਆ 'ਚ ਹੀ ਬਣਿਆ ਪਿਆ ਵਾ ਇਹਨਾਂ ਦਾ। ਲਓ ਜੀ, ਦੇਖੋ ਤੁਸੀਂ, ਚੈੱਕ ਕਰੋ ਕੋਈ ਨਾ। ਸੱਜੀ ਸਾਈਡ ਹੀ ਰਹਿਣਾ ਆਪਾਂ, ਸੱਜੀ।
ਹਾਂ, ਦੇਖ ਲਓ ਕੈਨੇਡਾ ਵਾਲਿਓ, ਸਾਡੇ ਵੀ ਐਂ ਕੈਨੇਡਾ ਵਾਂਗੂ ਚੱਲਣ ਲੱਗ ਗਈਆਂ ਗੱਡੀਆਂ ਪੁੱਠੀਆਂ ਸਿੱਧੀਆਂ। ਘਾਟੀ, ਚੁਰਲ ਘਾਟੀ ਕਹਿੰਦੇ ਇਹਨੂੰ। ਉਤਰੀ ਚੱਲੋ, ਚੜ੍ਹੀ ਚੱਲੋ, ਉਤਰੀ ਚੱਲੋ, ਚੜ੍ਹੀ ਚੱਲੋ। ਲਓ ਜੀ, ਚੁਰਲ ਘਾਟੀ ਆਪਾਂ ਲੰਘ ਗਏ ਸੀਗੇ। ਹੁਣ ਆਪਾਂ ਪਵਾ ਲਈਏ ਟਰੈਕਟਰ, ਅੱਧੀ ਟੈਂਕੀ ਰਹਿ ਗਈ ਟਰੈਕਟਰ ਦੀ ਤੇਲ ਦੀ, ਤੇਲ ਪਵਾ ਲਈਏ, ਪੰਪ ਤੇ ਰੁਕੇ ਆ। ਤੇ ਫਿਰ ਮਿਲਦੇ ਆ। ਫੜੋ ਫੋਨ ਤੁਹਾਡਾ। ਲਈ ਰੁਕ ਗਏ ਸੀਗੇ ਤੇ ਆਪਾਂ ਨਾ ਹਿਸਾਬ ਕਿਤਾਬ ਐਂ ਰੱਖਿਆ ਹੋਇਆ, ਜਿਹੜੇ ਬੰਦੇ ਸਾਰੇ ਚਲਾਉਣ ਲੱਗ ਕਿਹਾ ਹੋਇਆ ਵੀ ਜਦੋਂ ਅੱਧੀ ਟੈਂਕੀ ਹੋ ਗਈ ਹੈ ਨਾ ਟਰੈਕਟਰ ਦੀ, ਉਦੋਂ ਫਿਰ ਪੰਪ ਲੱਭਣਾ ਸ਼ੁਰੂ ਕਰ ਦਈਦਾ, ਅੱਧੀ ਟੈਂਕੀ ਤੇ ਤੇਲ ਪਵਾ ਲਈਦਾ, ਜਮਾਂ ਥੱਲੇ ਨਹੀਂ ਕਰੀਦੀ। ਤੇ ਕਿਉਂਕਿ ਐਂ ਹੁੰਦਾ ਨਾ, ਜਿਵੇਂ ਹੁਣ ਆਪਾਂ ਨੂੰ ਇੱਧਰ ਰਾਹਾਂ ਦਾ ਪੰਪਾਂ ਦਾ ਪਤਾ ਨਹੀਂ ਕਿੱਥੇ ਆਊਗਾ, ਕਿੱਥੇ ਨਹੀਂ ਆਊਗਾ। ਹੁਣ ਕਈ ਵਾਰੀ ਆਪਾਂ ਲਾਲ ਟੱਕ ਜਾ ਕੇ ਪੰਪ ਲੱਭਣ ਲੱਗਦੇ ਆ, ਪੰਪ ਮਿਲਦੇ ਆ ਦੂਰ ਜਾ ਕੇ ਇੱਥੇ ਜ਼ਿਆਦਾਤਰ, ਜਾਂ ਨੂੰ ਫਿਰ ਐਵੇਂ ਖੜਨ ਜੇ ਵਾਲਾ, ਉਹ ਜੱਬ ਜੇ ਵਾਲਾ ਕੰਮ ਹੋ ਜਾਂਦਾ ਵਾ। ਐਂ ਵਧੀਆ ਅੱਧੀ ਟੈਂਕੀ ਤੇ ਤੇਲ ਪਵਾ ਲਓ, ਪਵਾਉਣਾ ਤਾਂ ਹੁੰਦਾ ਹੀ ਆ ਆਪਾਂ, ਨਾਲੇ ਬੰਦਾ ਵਧੀਆ ਸੇਫ ਤੁਰਿਆ ਜਾਂਦਾ, ਕੋਈ ਚੱਕਰ ਨਹੀਂ ਪੈਂਦਾ ਹੈਗਾ ਵੀ ਐਂ ਤੇਲ ਮੁੱਕ ਜੂ ਜਾਂ ਕੁਛ। ਵੈਸੇ ਆਪਾਂ ਐਮਰਜੈਂਸੀ ਰੱਖਿਆ ਤਾਂ ਹੋਇਆ 50 ਲੀਟਰ ਤੇਲ ਮਗਰ ਟਰਾਲੀ 'ਚ, ਪਰ ਫਿਰ ਵੀ ਆਪਾਂ ਤਾਂ ਅੱਧੀ ਟੈਂਕੀ ਜਦੋਂ ਹੁੰਦੀ ਹੈ ਜਦ ਹੀ ਪਵਾ ਲਈਦਾ ਨਾਲੋਂ ਨਾਲ। ਆ ਪਈ ਜਾਂਦਾ ਸੀ। ਹੁਣ ਪਿੱਛੇ ਜਿਹੜੇ ਆਪਾਂ ਪੰਪ ਤੇ ਰੁਕੇ ਸੀਗੇ, ਰੋਟੀ ਬਣਾਈ ਸੀਗੀ ਹੈ ਨਾ, ਉੱਥੇ ਸਾਡੇ ਨਾਲ ਆਈਂ ਹੋਇਆ। ਉੱਥੇ ਆਉਂਦੇ ਆਉਂਦੇ ਜਦੋਂ ਪੰਪ ਦੇਖਣ ਲੱਗੇ, ਤੇਲ ਪਵਾਇਆ ਨਹੀਂ, ਟੈਂਕੀ ਜਮਾਂ ਲਾਲ ਟੱਕ ਦੇ ਨੇੜੇ ਲੈ ਗਏ। ਪੰਪ ਸੀਗੇ ਸਾਰੇ ਦੂਰ, ਕੋਈ 25 ਕਿਲੋਮੀਟਰ ਤੇ, ਕੋਈ 30 ਕਿਲੋਮੀਟਰ ਤੇ। ਫਿਰ ਹਾਰ ਕੇ ਉਹ ਪਿੰਡ ਵਾਲਾ ਰਾਹ ਸੀ, ਥੱਲੇ ਉਤਰ ਕੇ ਪੰਪ ਤੋਂ ਮੁੜ ਕੇ ਫਿਰ ਉੱਥੇ ਤੇਲ ਪਵਾਇਆ। ਤਾਂ ਕਰਕੇ ਜਿਹੜੇ ਵੀ ਆਉਂਦੇ ਆ ਇੱਧਰ ਨੂੰ ਹਨਾ, ਆਪਦਾ ਐਂ ਰੱਖਿਆ ਕਰੋ ਵੀ ਅੱਧੀ ਟੈਂਕੀ ਦੀ ਹੁੰਦੀ ਆ ਤੇਲ, ਪੰਪ ਲੱਭ ਲੈ ਕੇ ਤੇਲ ਪਵਾ ਲਿਆ ਕਰੋ। ਐਂ ਆਪਾਂ ਕਰਦੇ ਆ ਅੱਧੀ ਟੈਂਕੀ ਤੇ, ਉਹ ਉਦੋਂ ਉਹਨਾਂ ਨੂੰ ਪਤਾ ਨਹੀਂ ਸੀ, ਬਾਈ ਉਹਨਾਂ ਨੇ ਖਿਆਲ ਹੀ ਨਹੀਂ ਕੀਤਾ ਹੈਗਾ। ਤਾਂ ਕਰਕੇ ਫਿਰ ਵੀ ਤੇਲ ਤਾਂ ਬਹੁਤ ਸੀ, ਯਾਨੀ ਕਿ ਟਰੈਕਟਰ ਨੇ ਜਾਣਾ ਸੀ ਲੰਮੀ ਵਾਟ, ਚਲੇ ਜਾਣਾ ਸੀ 40-50 ਕਿਲੋਮੀਟਰ। ਬਟ ਜ਼ਿਆਦਾ ਤਾਂ ਹੀ ਰੱਖਦੇ ਹੁੰਦੇ ਅੱਧੀ ਟੈਂਕੀ ਤੇ ਤੇਲ ਪਾਈ ਦਾ। ਤਾਂ ਆਪਣਾ ਆਹ ਤੇ ਇੱਕ ਡਰਮ ਰੱਖਿਆ ਹੋਇਆ, ਇਹਦੇ ਵਿੱਚ 50 ਲੀਟਰ ਤੇਲ ਐਮਰਜੈਂਸੀ ਲਈ। 26, 27 ਪੈ ਹੀ ਜਾਣਾ, 3000, 3200 ਦਾ ਤੇਲ ਪੈ ਜੂ ਘੱਟੋ ਘੱਟ ਇਹਦੇ ਵਿੱਚ। ਜਿੰਨੇ ਕੁ ਦੀ ਪਾਉਂਦੇ ਇੰਨੇ ਕੁ ਦਾ ਹੀ ਪੈਂਦਾ, 3200, 3300, ਇੰਨੇ ਕੁ ਦਾ ਤੇਲ ਪੈਂਦਾ ਬਾਈ, ਇੰਨੇ ਕੁ ਦਾ, 3000 ਦਾ ਪੈ ਜਾਣਾ। ਪਵਾ ਕੇ ਇੱਥੋਂ ਡਰਾਈਵਰ ਬਦਲਦੇ ਆ ਤੇ ਫਿਰ ਚੱਲਦੇ ਆ ਗਾਹਾਂ, ਤੁਰਦੇ ਆ। ਬੰਦੇ ਉਠਾ ਤੇ ਆਪਾਂ ਸਾਰੇ ਆਪਦੇ।
ਤੁਰਦੇ ਆ, ਫਿਰ ਮਿਲਦੇ ਆ ਤੁਹਾਨੂੰ ਗਾਹਾਂ ਹੁਣ। ਲੋ ਜੀ, ਖੰਡ ਬਾਵੇ ਦੇ ਕੋਲੇ ਰੁਕੇ ਸੀਗੇ, ਚਾਹ ਪੀਣ ਲਈ ਰੁਕੇ ਆ ਇੱਥੇ ਇੱਕ ਖੋਖੇ ਦੇ ਉੱਤੇ। ਜ਼ਿਆਦਾ ਤਾਂ ਇੱਥੇ ਢਾਬੇ ਆਉਂਦੇ ਨਹੀਂ, ਖੋਖੇ ਹੀ ਆ ਇਹੋ ਜਿਹੇ। ਆਹ ਖੜਾ ਟਰੈਕਟਰ ਆਪਣਾ, ਸਾਰੇ ਬੰਦੇ ਉੱਤਰ ਖੜੇ ਆ, ਫਰੈਸ਼ ਹੋਈ ਜਾਂਦੇ ਆ, ਕੋਈ ਮੂੰਹ ਧੋਂਦਾ, ਕੋਈ ਕੁਛ ਕਰਦਾ। ਚਾਹ ਪੀ ਕੇ ਤੁਰਦੇ ਆ। ਠੰਡ ਹੀ ਬਾਹਲੀ ਜ਼ਿਆਦਾ ਹੋਈ ਪਈ ਐ ਇੱਧਰ ਨੂੰ, ਜਿਵੇਂ ਜਿਵੇਂ ਆਈ ਜਾਂਦੇ ਹੱਥ ਪੈਰ ਕੰਬੀ ਜਾਂਦੇ, ਸੁੰਨ ਹੋਏ ਪਏ ਆ। ਧੂਣੀਆਂ ਤੇ ਖੜ੍ਹ ਖੜ੍ਹ ਹੀ ਸਾਹ ਆਉਂਦਾ। ਬਾਈ ਇੱਥੇ ਚਾਹ ਪੀ ਲਈਏ, ਫਿਰ ਤੁਰਦੇ ਆ। ਇੱਕ ਰੋਡ ਸਿੰਗਲ ਆ, ਇੱਕ ਰੋਡ ਚੱਲਦਾ ਬਹੁਤ ਆ। ਹਾਂ, ਗੱਡੀਆਂ ਇੱਕ ਦੂਜੇ ਦੇ ਉੱਤੇ ਦੇ ਉੱਤੇ ਚੜ੍ਹੀਆਂ ਆਉਂਦੀਆਂ ਸਾਰੀਆਂ। ਲਓ ਜੀ, ਚਾਹ ਦੇ ਕੱਪ ਚੈੱਕ ਕਰੋ ਕਿੱਡੇ ਵੱਡੇ ਵੱਡੇ ਆ। ਇਹ ਤਾਂ ਅੱਜ ਪੀਣ ਲੱਗੇ, 2 ਦਿਨਾਂ ਨੂੰ ਮੁੱਕਣੇ ਆ। ਪਤਾ ਬੜਾ ਵੱਡਾ ਕੱਪ ਆ ਹਨਾ।
ਹੱਥ 'ਚ ਨਹੀਂ ਆਉਂਦਾ, ਐਡਾ ਵੱਡਾ ਕੱਪ ਆ, ਐਡਾ ਵੱਡਾ।
ਆਪਦਾ ਟਰੈਕਟਰ ਲੰਘਾ ਕੇ ਟਰਾਲੀ ਨੂੰ ਰੇਤ ਦੇ ਦਿੰਦੇ ਆ। ਆ ਜਿਹਨੇ ਪੀਣੀ ਆ ਚਾਹ ਸਵੇਰ ਦੀ ਗਰਮ ਗਰਮ। ਲਓ ਜੀ, ਆਪਾਂ ਰੁਕੇ ਸੀਗੇ ਇੱਥੇ ਨਾ, ਟਰੈਕਟਰ ਦੀ ਅਲਟਰਨੇਟਰ ਦੇ ਉੱਪਰ ਪਲੇਟ ਨਹੀਂ ਲੱਗੀ ਹੁੰਦੀ ਸੇਫਟੀ ਲਈ। ਆਉਣ ਦੋ, ਆਉਣ ਦੋ, ਆਉਣ ਦੋ। ਉਹ ਨਾ ਮਾੜੀ ਜਿਹੀ ਤਿੜਕ ਗਈ ਸੀਗੀ, ਉਹਨੂੰ ਵੈਲਡਿੰਗ ਕਰਾਉਣ ਲਈ ਰੁਕੇ ਸੀਗੇ ਤੇ ਵੈਲਡਿੰਗ ਕਰਾ ਲਈਏ ਹੁਣ, ਕਰਾ ਕੇ ਫਿਰ ਤੁਰਦੇ ਆਂ। ਇੱਕ ਮਾੜੀ ਜਿਹੀ ਊਈਂ ਤਿੜਕ ਗਈ ਸੀ, ਉਹ ਖਣ ਖਣ ਜਿਹੀ ਕਰਦੀ ਆ, ਆਵਾਜ਼ ਕਰਦੀ ਆ। ਅਸੀਂ ਕਿਹਾ ਕਰਾ ਹੀ ਲਈਏ, ਮੁੜ ਕੇ ਗਾਹਾਂ ਟੁੱਟ ਕੇ ਡਿੱਗੂਗੀ। ਆਹੀ ਸੀਗੀ ਮਾੜੀ ਜਿਹੀ, ਉਹ ਉੱਥੋਂ ਥੱਲੇ ਜੇ ਆ, ਹਿੱਲਦੀ ਆ।
ਇਹਦੀ ਫੇਸਾਂ ਵਾਲੀ ਲੱਭੋ ਡੱਬੀ ਜੀ ਕਿੱਥੇ?
ਉਹਨੂੰ ਕਰਾ ਦਈਏ। ਇਹ ਅੱਗੇ ਦਾ ਉਹ ਤੇਲ ਵਾਲੀ ਟੀਚ ਖੜ੍ਹ ਗਈ ਸੀਗੀ, ਫੇਸ ਜਿਹਾ ਉੱਡ ਗਿਆ ਸੀਗਾ। ਉਹ ਕਰ ਲਈਏ ਸੈੱਟ ਬਸ, ਫਿਰ ਤੁਰਦੇ ਆਂ। ਹੁਣ ਰੁਕੇ ਤਾਂ ਹੈਗੇ, ਇੱਥੇ ਹੀ ਕਰ ਲਈਏ ਸਾਰਾ ਕੁਝ ਸੈੱਟ। ਕਰਾ ਕੇ ਵੈਲਡਿੰਗ ਫਿਰ ਤੁਰਦੇ ਆਂ, ਤੁਹਾਨੂੰ ਮਿਲਦੇ ਆਂ, ਦਿਖਾਉਂਦੇ ਆਂ, ਠੀਕ ਹੈ ਜੀ। ਚਾਬੀ ਪਾਨੇ ਵਾਲੀਆਂ ਦੋਹੇ ਕਿੱਟਾਂ ਲਿਆ। ਆਉਂਦਾ ਅੰਕਲ, ਉਹ ਆ ਗਿਆ। भाई, वेल्डिंग वाला आप ही हो? हैं? मिस्त्री आप ही हो? वो करवाना है, देखना जरा, उसको वेल्डिंग करवाना है।
18 19 ਦਾ ਪਾਨਾ।
ये लीजिए जी।
क्या वेल्डिंग है?
ये टूट गई है ऐसे नीचे से निकाल कर बाहर करेंगे वेल्डिंग।
हाँ, ये तो हाँ, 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 गैस वेल्डिंग होएगा।
ये खोल के देते हैं तेरे को।
हाँ, इसको कर दो।
18 19 ਦਾ ਪਾਨਾ ਪਾਨਾ ਦੇ ਦੇ, 18 19 ਦਾ।
ਮੰਗਿਆ ਨੇ ਤੈਨੂੰ,
ਪਾਨਾ ਦੇ ਦੇ 18 19 ਦਾ।
18 19 ਦਾ ਪਾਨਾ, ਪਾਨੇ ਆਈ ਹੋਣਗੇ।
ਦੋਹੇ ਹੀ ਖੋਲ੍ਹ ਲੈ ਡੱਬੇ ਚਾਬੀਆਂ ਵਾਲੇ। ਆ ਗਿਆ, ਆ ਗਿਆ ਅੰਕਲ, ਇੱਕ ਮਿੰਟ।
ਜਾਲੀ ਦਾ ਕੱਢੋ ਦੁਪੱਟਾ ਖੋਲ੍ਹ ਕੇ।
ਲੱਗੇ ਹੋਏ ਸਾਰੇ ਬੰਦੇ ਕੰਮਾਂ ਨੂੰ ਆਪਣੇ ਨੂੰ। ਲਓ ਜੀ, ਕਰਾ ਲਈ ਸੀ ਵੈਲਡਿੰਗ, ਫਿਊਜ਼ ਫਾਜ਼ ਲਾ ਲਏ ਸੀਗੇ, ਬਸ ਹੁਣ ਤੁਰਦੇ ਆ, ਚੱਲਦੇ ਆ, ਪੈਂਦੇ ਆ ਆਪਣੇ ਰਾਹ। ਤੋਰ ਲਿਆ ਟਰਾਲੀ, ਬਹਿੰਦੇ ਆ, ਬਸ ਹੁਣ ਚੱਲੀਏ ਫਿਰ। ਮਿਲਦੇ ਆ ਹੁਣ ਤੁਹਾਨੂੰ ਗਾਂਹ ਜਾ ਕੇ ਰਾਹ ਦੇ ਵਿੱਚ। ਬੈਲ ਫਤਿਹ। ਲਾ ਲਾ, ਲਾ ਲਾ। ਲਾ ਦੇ, ਲਾ ਦੇ, ਪੈਨ ਪਾ ਦੀਂ ਇਹਦੇ ਵਿੱਚ, ਪੈਨ ਹੋਊ ਜਿਹੜੀ ਉਹ ਇਹਦੀ। ਇੱਕ ਮਿੰਟ, ਟੂਲ ਲਾਉਂਦਾ ਅੰਕਲ। ਬਾਬਾ, ਬਹਿ ਗਏ ਬੰਦੇ ਬਾਕੀ ਸਾਰੇ? ਬਸ ਠੀਕ ਆ। ਚਲੋ ਜੀ, ਚੱਲਦੇ ਆਂ, ਮਿਲਦੇ ਆਂ ਤੁਹਾਨੂੰ ਗਾਂਹ ਫਿਰ, ਆਪਾਂ ਤੁਰਦੇ ਆਂ ਹੁਣ। ਲਓ ਜੀ, ਆਪਾਂ ਖੰਡਵਾ ਇੰਦੌਰ ਹਾਈਵੇ ਤੇ ਆ, ਜਿਹੜਾ ਮਹਾਰਾਸ਼ਟਰ ਨੂੰ ਜਾਂਦਾ ਪਿਆ ਵਾ ਸਿੱਧਾ। ਤੇ ਵਿਊ ਦੇਖੋ ਸਾਈਡਾਂ ਦੇ, ਪਹਾੜ ਪੂੜ ਹਨਾ, ਕਿਵੇਂ ਜੰਗਲ, ਕਿੰਨੇ ਦੂਰ ਦੂਰ ਤੱਕ ਖਾਲੀ ਪਿਆ ਸਾਰਾ ਕੁਝ, ਦੂਰ ਦੂਰ ਦਾ ਰੋਡ ਚੈੱਕ ਕਰੋ ਕਿੰਨਾ ਵਧੀਆ। ਇਹ NH 347 highway ਆ, ਇੰਦੌਰ ਤੋਂ ਖੰਡਵਾ ਨੂੰ ਜਾਂਦਾ ਵਾ ਸਿੱਧਾ। ਤੇ ਆਹ ਦੇ ਨਲਕਾ ਪਾਣੀ ਨੂੰ, ਆਹ ਦੇ ਨਲਕਾ ਟਰੱਕ ਕੋਲੇ। ਤੇ ਹੁਣ ਆਪਾਂ ਬਸ ਦੇਖਦੇ ਆ, ਇੱਥੇ ਪਾਣੀ ਦੇਖਦੇ ਪਏ ਆ, ਰੋਕਦੇ ਆ, ਆਪਦਾ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਆ, ਖਾਂਦੇ ਆ। ਤੇ ਦੂਰ ਦੂਰ ਤੱਕ ਦੇਖੋ ਕਿੰਨੇ ਵਿਹਲੇ ਹੀ ਪਿਆ ਸਾਰਾ ਕੁਝ, ਨਾਲੇ ਰੋਡ ਕਿੰਨੇ ਵਧੀਆ ਖਾਲੀ ਪਏ ਆ, ਹਨਾ। ਇੱਧਰ ਪਹਾੜ ਹੀ ਪਹਾੜ ਆ ਸਾਰਾ, ਤੇ ਕਿੰਨੇ ਪਹਾੜ ਹੀ ਪਹਾੜ। ਬਾਹਰ ਰੋਕਦੇ ਆ ਇੱਥੇ, ਪ੍ਰਸ਼ਾਦਾ ਪਾਣੀ ਤਿਆਰ ਕਰਦੇ ਆ। ਇਹ ਜਿਵੇਂ ਕਿਸੇ ਨੇ ਵੀ ਆਉਣਾ ਵਾ ਆਪਣੇ ਵੀਰ ਭਾਈ ਨੇ, ਲਓ, ਰੋਡ ਹੀ ਟਪਾਤਾ। ਟਲਦੇ ਆ ਕਿਤੇ ਪਿੰਡਾਂ ਵਾਲੇ। ਲਓ ਜੀ, ਕਹਿੰਦੇ ਪਿੰਡਾਂ ਵਾਲੇ ਕਾਹਨੂੰ ਟਲਦੇ ਆ, ਫੁੱਟਪਾਥ ਹੀ ਟਪਾਤਾ। ਇੰਨਾ ਟਾਈਮ ਤਾਂ ਲਾਉਂਦੇ ਹੀ ਨਹੀਂ ਇਹ। ਚੈੱਕ ਕਰੋ ਤੁਸੀਂ, ਚੈੱਕ। ਲਓ ਜੀ, ਬਸ ਇੱਥੇ ਪਾਣੀ ਦਾ ਪਤਾ ਕਰਕੇ ਪ੍ਰਸਾਦਾ ਪਾਣੀ ਤਿਆਰ ਕਰਦੇ ਆ ਆਪਾਂ ਆਪਣਾ। ਤੇ ਚੈੱਕ ਕਰੋ ਇੱਧਰ, ਦੱਬਦੇ ਆ ਕਿਤੇ। ਪਾਤਾ ਪੌਲੀ। ਪਾਣੀ ਹੀ ਨਹੀਂ ਮਿਲਦਾ, ਦੂਰ ਦੂਰ ਤੱਕ ਹੈ ਹੀ ਨਹੀਂ ਕੁਛ, ਜਮਾ ਹੀ ਨਹੀਂ। ਪਿੱਛੋਂ ਅਸੀਂ ਘੱਟੋ ਘੱਟ 10 ਕਿਲੋਮੀਟਰ ਤੋਂ ਪਾਣੀ ਦੇਖਦੇ ਹੁੰਦੇ ਆ, ਪਾਣੀ ਹੀ ਨਹੀਂ ਮਿਲਦਾ ਪਿਆ। ਪੈਟਰੋਲ ਪੰਪ ਆਇਆ ਇੱਕ ਮਸਾਂ, ਜਾਂ ਉੱਥੇ ਪਿੱਛੇ ਇੱਕ ਨਲਕਾ ਅਸੀਂ ਦੇਖਦੇ ਆ, ਫਿਰ ਉੱਥੋਂ ਕਿਤੋਂ ਪਾਣੀ ਲੈਂਦੇ ਆ। ਤੇ ਪਾਣੀ ਲੈ ਕੇ ਪ੍ਰਸ਼ਾਦਾ ਤਿਆਰ ਕਰਕੇ ਛਕ ਕੇ ਫਿਰ ਤੁਰਦੇ ਆਂ ਗਾਂਹ ਨੂੰ। ਇਹ ਹੈਗਾ NH 347 highway ਆ ਇਹ, ਉਦੋਂ ਸ਼ਾਇਦ ਖੜਕੇ ਸੁਣਿਆ ਨਹੀਂ ਨਾ। ਇਹ ਹੈਗਾ ਇੰਦੌਰ ਤੋਂ ਖੰਡਵਾ ਨੂੰ ਜਾਂਦਾ ਵਾ ਤੇ ਖੰਡਵਾ ਤੋਂ ਗਾਂਹ ਫਿਰ ਮਹਾਰਾਸ਼ਟਰ ਨੂੰ ਆਪਾਂ ਐਂਟਰੀ ਕਰ ਦਿੰਦੇ ਆ।
ਲਾਤਾ ਟੇਢਾ ਕਰਕੇ ਪੰਪ ਤੇ। ਬਸ ਹੁਣ ਬਣਾਉਂਦੇ ਆ ਪ੍ਰਸ਼ਾਦਾ, ਸਮਾਨ ਕੱਢ ਲਈਏ, ਫਿਰ ਆਪਾਂ ਤੁਹਾਨੂੰ ਮਿਲਦੇ ਆ, ਗਾਹਾਂ ਦਿਖਾਉਂਦੇ ਆ ਬਲੌਗ। ਲਾ ਲਈਏ ਟਰੈਕਟਰ ਸੈੱਟ ਕਰਕੇ। ਲਓ ਜੀ, ਆਪਾਂ ਰੁਕ ਗਏ ਸੀਗੇ, ਹੁਣ ਸਮਾਨ ਸਮੂਨ ਸਾਰਾ ਕੱਢ ਲਿਆ ਸੀਗਾ, ਬਸ ਤਿਆਰੀਆਂ ਸ਼ੁਰੂ ਹੋ ਗਈਆਂ ਪ੍ਰਸ਼ਾਦਾ ਬਣਾਉਣ ਦੀਆਂ। ਇੱਧਰ ਤਵੀ ਵੀ ਲਾ ਲਈ ਆ, ਉਧਰ ਚਾਹ ਬਣੀ ਜਾਂਦੀ ਆ, ਸਬਜ਼ੀ ਆਪਣੇ ਕੋਲ ਹੈਗੀ ਹੋਈ ਆ ਬਣਾਈ ਹੋਈ। ਫਤਿਹ ਸਿੰਘ ਜੀ ਆਟਾ ਗੁੰਨੀ ਜਾਂਦੇ ਇੱਧਰ। ਤਿਆਰੀਆਂ ਓਕੇ ਰਿਪੋਰਟ ਆ, ਜਮਾਂ ਓਕੇ ਰਿਪੋਰਟ। ਚਾਹ ਵੀ ਰਿੱਝਣ ਲੱਗ ਗਈ ਆ, ਆਟਾ ਵੀ ਗੁੰਨਿਆ ਗਿਆ। ਬਸ ਸਬਜ਼ੀ ਆਪਣੇ ਕੋਲ ਆਹ ਪਈ ਆ ਬਾਲਟੀ ਦੇ ਵਿੱਚ ਗੋਭੀ ਦੀ ਹੋਈ, ਜਿਹੜੀ ਬਣਾਈ ਸੀਗੀ, ਰਾਤ ਹੀ ਬਣਾਈ ਸੀ, ਇਹ ਗਰਮ ਕਰ ਲੈਣੀ ਆ, ਪਈ ਆ ਵਿੱਚ। ਉਹ ਬੰਦੇ ਖਿਸਕ ਗਏ ਆਪਣੇ ਉਧਰ ਨੂੰ ਅੱਧੇ ਕੁ। ਬਸ ਹੁਣ ਗੇੜਿਆਂ ਤੇ ਹੀ ਰਹਿਣਾ ਜਦ ਤੱਕ ਰੋਟੀ ਨਹੀਂ ਬਣਦੀ। ਬਸ ਫਿਰ ਖਾ ਕੇ ਤੋਰੀ ਪੈਣਾ ਸਾਰਿਆਂ ਨੇ। ਆਹ ਵੀ ਕਰਾ ਲਈ ਸੀ ਆਪਾਂ ਪਿੱਛੇ ਖੜ੍ਹ ਕੇ, ਆਹੀ ਵੈਲਡਿੰਗ ਕਰਾਈ ਆ, ਥੱਲਿਓਂ ਟੁੱਟ ਗਿਆ ਸੀ ਟਾਂਕਾ ਜਿਹਾ। ਹੁਣ ਸਹੀ ਆ, ਹੁਣ ਨਹੀਂ ਹਿੱਲਦੀ ਹੈਗੀ, ਹੁਣ ਵਧੀਆ ਲੋਟ ਆ। ਚਲੋ ਲਾਉਣ ਲੱਗਣ ਦੋ ਪ੍ਰਸ਼ਾਦਾ ਇਹਨਾਂ ਨੂੰ, ਮਿਲਦੇ ਆ ਫਿਰ, ਤੁਹਾਨੂੰ ਦਿਖਾਉਂਦੇ ਆ। ਲਓ ਜੀ, ਆਪਣੀ ਚਾਹ ਬਣ ਗਈ ਆ ਤੇ
ਇਹਨੂੰ ਆਈਂ ਰੱਖ ਲੈਂਦੇ ਆ।
ਸਬਜ਼ੀ ਗਰਮ ਹੋਣੀ ਪਾਤੀ ਆ। ਇੱਧਰ ਰੋਟੀਆਂ ਵੀ ਬਣੀ ਜਾਂਦੀਆਂ ਆਪਣੀਆਂ ਤੇ।
ਪੱਤਾ ਗੋਭੀ ਪਈ ਆ।
ਵੇਲੀ ਜਾਂਦੇ, ਚੋਪੜੀ ਜਾਂਦੇ, ਲਾਈ ਜਾਂਦੇ, ਖਾਈ ਜਾਂਦੇ ਰਾਹਾਂ 'ਚ ਰੁਕ ਰੁਕ।
ਓ ਟਿਕਾ ਯਾਰ, ਤੂੰ ਤਾਂ ਬੈਠਾ ਐਂਡੇ ਹੁਣ ਉਧਰ ਟਿਕਾ ਦੇ।
ਲਓ ਜੀ, ਸਾਰੇ ਬੰਦੇ ਲੱਗੇ ਹੋਏ ਆ ਆਪਣੇ। ਬਸ 10-15 ਮਿੰਟਾਂ 'ਚ ਬਣਾ ਕੇ ਖਾ ਕੇ ਆਪਾਂ ਤੋਰੀ ਪੈਣਾ ਟਾਈਮ ਨਾਲ। ਕਿਉਂ ਅੱਜ ਆਪਣੀ ਬਾਟ ਰਹਿ ਗਈ ਆ 400 ਕਿਲੋਮੀਟਰ ਬਾਟ ਰਹਿ ਗਈ ਆਪਣੀ ਸਾਰੀ। ਤੇ ਅੱਜ ਉਮੀਦ ਆ ਵੀ ਬਸ ਆਪਾਂ ਸ਼ਾਮ ਨੂੰ ਟਾਈਮ ਨਾਲ ਪਹੁੰਚ ਜਾਈਏ, ਬਾਹਲਾ ਹਨੇਰਾ ਨਾ ਹੋਵੇ ਬਸ, ਤਾਂ ਹੀ ਅੱਜ ਖਿੱਚੀ ਲਈ ਜਾਂਦੇ ਆ। ਪਰ ਉਹਦੇ ਇੱਕ ਰੋਡ ਵੀ ਵਧੀਆ ਆਪਾਂ ਨੂੰ ਸਾਫ ਸੁਥਰਾ ਵਿਹਲਾ ਮਿਲਿਆ ਹੋਇਆ ਵਾ ਜਮਾਂ ਐਨ। ਬਾਟ ਜਿੰਨੀ ਖਿੱਚੀ ਜਾਏ ਵਧੀਆ ਪਹੁੰਚ ਜਾਈਏ। ਰਾਤ ਨੂੰ ਜਿੰਨਾ ਲੇਟ ਪਹੁੰਚਾਂਗੇ ਮੁੜ ਕੇ ਐਵੇਂ ਜਗ੍ਹਾ ਜੁਗਾ ਤਾਂ ਹੋ ਜਾਂਦਾ ਵਾ, ਟਾਈਮ ਨਾਲ ਪਹੁੰਚ ਕੇ ਨਾਲੇ ਮੱਥਾ ਟੇਕ ਲਾਂਗੇ, ਦਰਸ਼ਨ ਕਰ ਲਾਂਗੇ ਆਪਾਂ। ਆਪਾਂ ਇਹਦੇ ਵਿੱਚ ਸਵੇਰੇ ਪਵਾਇਆ ਸੀਗਾ 3000 ਦਾ, ਅੱਜ ਇਹਨੇ 1000 ਕੁ ਦਾ ਖਾਧਾ ਹੋਣਾ ਵਾ ਤੇ ਬਾਕੀ ਥੋੜ੍ਹਾ ਜਿਹਾ ਗਾਹਾਂ ਜਾ ਕੇ ਪਵਾਵਾਂਗੇ। ਆਪਣਾ ਟਰੈਕਟਰ ਟੋਟਲ ਚੱਲ ਗਿਆ। ਕੱਲ੍ਹ ਜਦੋਂ ਆਪਾਂ ਘਰੋਂ ਤੁਰੇ ਸੀਗੇ, ਆਪਣਾ ਸੀਗਾ 26 ਘੰਟੇ ਚੱਲਿਆ ਸੀਗਾ ਉਦੋਂ, ਤੇ ਹੁਣ ਮੀਟਰ ਤੇ ਇਹ 75, 76 ਘੰਟੇ ਦਿਖਾਉਂਦਾ, ਸੌਰੀ। ਤੇ 76 ਘੰਟੇ ਲਾ ਲਓ ਹਿਸਾਬ ਵੀ ਆਪਣਾ ਟਰੈਕਟਰ ਚੱਲ ਗਿਆ ਵਾ ਟੋਟਲ 50 ਘੰਟੇ ਚੱਲ ਗਿਆ। 50 ਘੰਟਿਆਂ ਦੇ ਵਿੱਚ ਇਹਦੇ ਵਿੱਚ ਤਿੰਨ ਤੋਂ ਚਾਰ ਵਾਰੀ ਤੇਲ ਪਵਾ ਲਿਆ, ਚਾਰ ਵਾਰੀ ਆਪਾਂ, ਚਾਰ ਪੰਜ ਵਾਰੀ। 3233 ਇੱਥੇ ਹੋਈ ਪਿਆ। ਬਾਕੀ ਤੁਹਾਨੂੰ ਟੋਟਲ ਖਰਚਾ ਤੇ ਸਾਰਾ ਹਿਸਾਬ ਹੈ ਨਾ ਵੀ ਕਿੰਨੇ ਕਿਲੋਮੀਟਰ ਬਣੇ ਆਪਣੇ, ਕਿੰਨੇ ਕੱਢੇ ਆ, ਉਹ ਆਪਾਂ ਤਾਂ ਲਾਸਟ ਦੀ ਦੱਸਾਂਗੇ ਵੀ ਕਿੰਨਾ ਟੋਟਲ ਸਾਰਾ ਤੇਲ ਲੱਗ ਗਿਆ। ਆਪਾਂ ਲਿਖੀ ਜਾਂਦੇ ਹਾਂ ਨਾਲੋਂ ਨਾਲ ਤੇ ਤੁਹਾਨੂੰ ਦੱਸਾਂਗੇ। ਹੁਣ ਤੱਕ ਆਪਾਂ ਕੱਢ ਚੁੱਕੇ ਆ 1400-1500 ਕਿਲੋਮੀਟਰ ਕੱਢਿਆ ਹੀ ਹੋਵਾਂਗੇ ਪਿੰਡੋਂ। ਦਿਨ ਵੀ ਆਪਾਂ ਨੂੰ ਅੱਜ ਤੀਜਾ ਹੋ ਗਿਆ ਵਾ ਤੁਰਿਆਂ ਨੂੰ, ਤੇ ਉਮੀਦ ਅੱਜ ਵੀ ਤੀਜੇ ਦਿਨ ਦੇ ਵਿੱਚ ਵਿੱਚ ਪਹੁੰਚ ਜਾਈਏ ਆਪਾਂ ਹਜੂਰ ਸਾਹਿਬ। ਬਸ ਰਾਹ 'ਚ ਆਹੀ ਟਾਈਮ ਆਪਣੇ ਆਹੀ ਲੱਗਦਾ ਜਿਹੜਾ ਪ੍ਰਸ਼ਾਦਾ ਪਾਣੀ ਬਣਾਉਣਾ, ਮਨੀ ਰੁਕਦੇ ਤਾਂ ਹੈ ਨਹੀਂ। ਇੱਕ ਬਾਟ ਸਭ ਤੋਂ ਜ਼ਿਆਦਾ ਨਾ ਵਧੀਆ ਤੁਰਨ 'ਚ ਫਾਇਦਾ ਰਾਤ ਨੂੰ, ਰਾਤ ਨੂੰ ਬਾਟ ਬਹੁਤ ਵਧੀਆ ਹੁੰਦੀ ਆ, ਕਿਉਂਕਿ ਦਿਨੇ ਤਾਂ ਕਦੇ ਸਵੇਰੇ ਪ੍ਰਸ਼ਾਦਾ ਲਾ ਲਿਆ, ਸ਼ਾਮ ਦਾ ਲਾ ਲਿਆ, ਘੰਟਾ ਘੰਟਾ ਇਹ ਖਰਾਬ ਹੋ ਜਾਂਦਾ, ਚਾਹ ਪਾਣੀ ਤੇ ਹੋ ਜਾਂਦਾ। ਰਾਤ ਨੂੰ ਐਂ ਤਾਂ ਨਾਲ ਦੇ ਬੰਦੇ ਸੁੱਤੇ ਪਏ ਹੁੰਦੇ, ਚਲਾਉਣ ਵਾਲੇ ਹੁੰਦੇ ਆ ਮੂਹਰੇ ਦੋ ਜਣੇ, ਜੇ ਚਾਹ ਚੂਹ ਪੀਣੀ ਆ ਕਿਤੇ ਰੁਕਦੇ ਆ 2 ਮਿੰਟ ਲਈ, ਪੀ ਕੇ ਤੁਰੇ ਜਾਂਦੇ ਆ, ਤੁਰੇ ਜਾਂਦੇ ਆ। ਰਾਤ ਨੂੰ ਟਰੈਕਟਰ 3 ਤੋਂ 3.5 ਘੰਟੇ ਵਾਟ ਖਿੱਚ ਦਿੰਦਾ ਵਾ। 3 ਘੰਟੇ, 300 ਕਿਲੋਮੀਟਰ ਦਾ ਕਿਤੇ ਛੱਡਦਾ ਨਹੀਂਗਾ, 300 ਤੋਂ 350 ਕਿਲੋਮੀਟਰ ਖਿੱਚ ਦਿੰਦਾ ਆਰਾਮਦਾਰੀ ਨਾਲ, ਜੇ ਰੋਡ ਇਹੋ ਜਿਹਾ ਵਧੀਆ ਮਿਲੀ ਜਾਵੇ। ਜਿਵੇਂ ਇੰਦੌਰ ਰਾਤ ਆਪਾਂ ਨੂੰ ਟੁੱਟਿਆ ਹੋਇਆ ਰੋਡ ਆ ਗਿਆ ਸੀ, ਉਹੋ ਜਿਹੇ ਤਾਂ ਫਿਰ 20 ਕਿਲੋਮੀਟਰ ਤੇ ਵੀ 2-2 ਘੰਟੇ ਲੱਗ ਜਾਂਦੇ ਆ। ਪਰ ਜੇ ਰੋਡ ਇਹੋ ਜਿਹਾ ਵਧੀਆ ਮਲਾਈ ਵਰਗਾ ਸਾਫ਼ ਹੋਵੇ, ਫੇਰ ਤਾਂ ਬਾਹਲੀ ਵਾਟ ਕੱਢਦਾ ਆ। ਤਕਰੀਬਨ ਥੋੜਾ ਕਿਤੇ ਹੀ ਇੰਦੌਰ ਹੀ ਟੁੱਟਿਆ ਹੋਇਆ ਸੀ ਆਪਾਂ ਨੂੰ 30-32 ਕਿਲੋਮੀਟਰ ਰੋਡ। ਬਾਕੀ ਉਹਦੇ ਪਿੱਛੇ ਵਾਲਾ ਰੋਡ ਵੀ ਸਾਰਾ ਵਧੀਆ, ਆਹ ਗਾਂਹ ਵਾਲਾ ਵੀ ਸਾਰਾ ਵਧੀਆ। ਜਿਹਨੇ ਆਉਣਾ ਆਪਾਂ ਤਾਂ ਇਹੀ ਰੈਕਮੈਂਡ ਕਰਾਂਗੇ ਵੀ ਤੁਸੀਂ ਆਹੀ ਰੋਡ ਆਓ ਆਪਣਾ, ਪਾਤੜਾਂ ਤੋਂ ਇੰਦੌਰ ਹੋ ਕੇ ਇੰਦੌਰ ਤੋਂ ਸਿੱਧਾ ਮਹਾਰਾਸ਼ਟਰ। ਇਹ ਰੋਡ ਵਧੀਆ ਬਿਲਕੁਲ। ਦਿੱਲੀ ਅੱਲੀ ਦਾ ਟ੍ਰੈਫਿਕ ਵੀ ਬਾਹਲਾ ਪੈਂਦਾ ਤੇ ਟਾਈਮ ਵੀ ਬਾਹਲਾ ਲੱਗ ਜਾਂਦਾ, ਰੋਡ ਵੀ ਨਹੀਂ ਸਹੀ ਹੈਗਾ। ਆਹ ਰੋਡ ਪੂਰਾ ਇੱਕ ਨੰਬਰ ਆ। ਦੂਰ ਦੂਰ ਤੱਕ ਦੇਖ ਲਓ, ਕੁਛ ਨਹੀਂਗਾ, ਜੰਗਲ ਹੀ ਜੰਗਲ, ਟਿੱਬੇ ਹੀ ਟਿੱਬੇ ਆ। ਬੰਦਾ ਤੁਰਿਆ ਜਾਂਦਾ, ਖਿੱਚਿਆ ਜਾਂਦਾ। ਚਲੋ ਹੁਣ ਪ੍ਰਸ਼ਾਦਾ ਬਣ ਗਿਆ, ਨਾਲੋਂ ਨਾਲ ਛਕੀਏ ਤੇ ਫਿਰ ਤੁਹਾਨੂੰ ਬਾਅਦ ਚੋਂ ਮਿਲਦੇ ਆ ਆਪਾਂ। ਲਓ ਜੀ, ਪ੍ਰਸ਼ਾਦਾ ਪਾਣੀ ਛਕ ਲਿਆ, ਸਮਾਨ ਧੋ ਧਾ ਕੇ ਸਾਰਾ ਟਰਾਲੀ ਦੇ ਵਿੱਚ ਐਣ ਸਾਰਾ ਧਰਤਾ, ਬਸ ਕੱਲਾ ਚਾਹ ਵਾਲਾ ਦੇਗਾ ਰਹਿ ਗਿਆ ਬਸ ਆਹ। ਬਾਕੀ ਬਾਟੀਆਂ ਰਹਿ ਗਈਆਂ, ਧੋਈ ਜਾਂਦੇ ਆ, ਸਮਾਨ ਸਾਰਾ ਆਹ ਧਰਤਾ ਆਪਾਂ ਰਾਤ ਵਾਲੇ ਭੱਠੀਆਂ। ਲਓ ਜੀ, ਪੰਪ ਤੇ ਰੁਕ ਗਏ ਸੀਗੇ ਆਪਾਂ ਫੇਰ ਤੇਲ ਪਵਾਉਣ ਲਈ। ਪਈ ਜਾਂਦਾ ਤੇਲ, 1500 ਦਾ ਪੈ ਗਿਆ ਜੀ। ਬਹੁਤ ਆ, 2160 ਦਾ ਪੈ ਗਿਆ, ਬਹੁਤ ਆ। ਲਓ ਜੀ, 2160 ਦਾ ਪੈ ਗਿਆ ਤੇਲ ਇੱਥੋਂ। ਹੁਣ ਇੱਥੋਂ ਤੁਰਦੇ ਹਾਂ। ਕਿੰਨੇ ਕਿਲੋਮੀਟਰ ਰਹਿ ਗਿਆ ਇੱਥੋਂ? ਬਸ 350 ਕਿਲੋਮੀਟਰ ਰਹਿ ਗਿਆ ਟੈਂਕੀ। ਲਓ ਚੈੱਕ ਕਰੋ ਐਮਪੀ ਦੇ ਪਹਾੜ। ਵਾਟ ਕੱਢਣ ਦਾ ਨਾ ਹੋਵੇ ਨਾ ਤੇ ਟਰੈਕਟਰ ਰੋਕ ਕੇ ਰੀਲਾਂ ਬਣਾਈਏ ਹੁਣ ਪਹਿਲਾਂ ਤਾਂ ਖੜ ਕੇ। ਪਰ ਕੋਈ ਨਾ, ਆਈਂ ਆਪਾਂ ਤੁਹਾਨੂੰ ਵਲੌਗਾਂ 'ਚ ਤਾਂ ਦਿਖਾਈ ਜਾਂਦੇ ਬਣਾ ਬਣਾ ਵੀਡੀਓ ਵਲੌਗ।
ਨਾਲ ਬੈਠੇ ਸਾਰੇ ਬੰਦੇ ਨਾਲ ਦੇ ਆਪਣੇ। ਜੀ ਆਪਾਂ ਬਹਿਰਾਨਪੁਰ ਪਹੁੰਚ ਗਏ ਸੀਗੇ। ਇੱਥੇ ਗੁਰਦੁਆਰਾ ਬੜੀ ਸੰਗਤ ਪਾਤਸ਼ਾਹੀ ਦਸਵੀਂ ਆ, ਤੇ ਇੱਥੇ ਹੁਣ ਰੁਕਦੇ ਆ, ਚਾਹ ਪਾਣੀ ਪੀਂਦੇ ਆ, ਨਾਲੇ ਆਪਦਾ ਮੂੰਹ ਹੱਥ ਧੋਂਦੇ ਆ, ਫਰੈਸ਼ ਫਰੁਸ਼ ਹੁੰਦੇ ਆ। ਤੇ ਵਧੀਆ ਗੁਰਦੁਆਰਾ ਸਾਹਿਬ ਆ, ਇੱਥੇ ਹੁਣ ਰੁਕਦੇ ਆ, ਨਾਲ ਤੁਹਾਨੂੰ ਦਿਖਾਉਂਦੇ ਆ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਨਾਲੇ ਹੋਰ ਹੀ ਸਾਰਿਆਂ ਨੇ ਇੱਥੇ ਨਹਾਉਣਾ ਧੋਣਾ, ਮੈਂ ਇੱਥੇ ਨਹਾਵਾਂ ਧੋਵਾਂਗੇ ਆਪਦਾ ਤਿਆਰ ਤੁਰ ਹੋ ਕੇ, ਹਨਾ। ਤੇ ਫਿਰ ਇੱਥੋਂ ਗਾਹਾਂ ਤੁਰਾਂਗੇ ਆਪਾਂ। ਕਰੋ ਤੁਸੀਂ ਦੁਬਾਰਾ ਗੁਰਦੁਆਰਾ ਸਾਹਿਬ ਦੇ ਦਰਸ਼ਨ, ਤੁਹਾਨੂੰ ਅੰਦਰੋਂ ਵੀ ਦਰਸ਼ਨ ਕਰਾਉਂਦੇ ਆ। ਬਾ ਉੱਤਰ ਜੀਏ, ਫਿਰ ਮਿਲਦੇ ਆ ਤੁਹਾਨੂੰ। ਆਹ ਗੁਰਦੁਆਰਾ ਸਾਹਿਬ ਆ। ਇਹ ਹੈਗਾ, ਇਹ ਆਪਾਂ ਜਦੋਂ ਇੰਦੌਰ ਤੋਂ ਮਹਾਰਾਸ਼ਟਰ ਨੂੰ ਜਾਂਦੇ ਆ, ਯਾਨੀ ਕਿ ਸਾਰਾ ਐਮਪੀ ਲੰਘ ਕੇ ਆਉਂਦਾ ਵਾ ਗੁਰਦੁਆਰਾ ਸਾਹਿਬ। ਬਾਕੀ ਤੁਹਾਨੂੰ ਇਹਦੇ ਬਾਰੇ ਸਾਰਾ ਕੁਝ ਥੱਲੇ ਉਤਰ ਕੇ ਜਾ ਕੇ ਦੱਸਦੇ ਆ। ਲਓ ਜੀ, ਆ ਗੁਰਦੁਆਰਾ ਵਾ ਸੰਗਤ ਸਾਹਿਬ ਪਾਤਸ਼ਾਹੀ ਦਸਵੀਂ ਹੈ ਨਾ, ਬਹਿਰਾਨਪੁਰ। ਇੱਥੇ ਰੁਕੇ ਆ ਆਪਾਂ ਤੇ ਹੁਣ ਪ੍ਰਸ਼ਾਦਾ ਪਾਣੀ ਛਕਾਂਗੇ ਤੇ ਗਾਹਾਂ ਤੁਰਾਂਗੇ ਆਪਾਂ ਹੁਣ। ਕਈ ਬੰਦੇ ਆਪਣੇ ਨਹਾਉਣ ਧੋਣ ਗਏ ਆ। ਜਾਂ ਇੱਥੇ ਰਾਹ ਦੇ ਵਿੱਚ ਇੱਕ ਆਪਾਂ ਤੁਹਾਨੂੰ ਕੱਲ੍ਹ ਗੁਰਦੁਆਰਾ ਦਿਖਾਇਆ ਸੀਗਾ ਹਨਾ ਕੋਟੇ, ਤੇ ਇੱਕ ਆਹ ਵਾ, ਦੋਵੇਂ ਸਟਾਪ ਵਧੀਆ ਵਾ। ਜਿਵੇਂ ਰਾਹ ਦੇ ਵਿੱਚ ਆਪਾਂ ਆਉਂਦੇ ਆ ਨਾ, ਰੁਕਣਾ ਵਾ ਬੰਦੇ ਨੇ, ਜਿਵੇਂ ਆਪਾਂ ਹੋਰ ਤਾਂ ਕੋਈ ਮਿਲਦਾ ਨਹੀਂ, ਜਾਂ ਰੋਟੀ ਪਾਣੀ ਦਾ ਬੰਦਾ ਢਾਬਿਆਂ ਤੇ ਖਾ ਲੈਂਦਾ ਕਈ ਵਾਰੀ ਹਨਾ, ਆਪਦਾ ਬਣਾ ਲੈਂਦਾ ਸਾਰਾ ਕੁਝ। ਇੱਕ ਬੰਦੇ ਨੂੰ ਨਹਾਉਣਾ ਹੁੰਦਾ, ਫਰੈਸ਼ ਹੋਣਾ ਹੁੰਦਾ, ਜਾਂ ਕਈ ਵਾਰੀ ਕੋਈ ਸੰਗਤ ਲੈ ਕੇ ਆਉਂਦਾ ਨਾਲ। ਆਹ ਦੋ ਸਟਾਪ ਨਾ ਗੁਰਦੁਆਰਿਆਂ ਦੇ ਵਧੀਆ, ਇੱਕ ਆਹ ਬਹਿਰਾਨਪੁਰ, ਇੱਕ ਕੋਟੇ ਹਨਾ, ਬੰਦਾ ਵਧੀਆ ਰੁਕ ਸਕਦਾ, ਆਪਦਾ ਨਹਾ ਧੋ ਸਕਦਾ। ਕੱਲ੍ਹ ਆਪਾਂ ਕੋਟੇ ਰੁਕੇ ਸੀਗੇ, ਅੱਜ ਆਪਾਂ ਇੱਥੇ ਰੁਕੇ ਆ। ਵਧੀਆ ਤਾਂ ਆਪਣਾ ਰੁਕੋ, ਨਹਾਓ ਧੋਵੋ, ਪ੍ਰਸ਼ਾਦਾ ਛਕੋ ਤੇ ਇੱਥੋਂ ਗਾਹਾਂ ਤੁਰੋ। ਇਹ ਦੋ ਗੁਰਦੁਆਰਾ ਸਾਹਿਬ ਆਪਾਂ ਤੁਹਾਨੂੰ ਦੱਸਦੇ ਆ, ਤੇ ਐਂ ਆਪਾਂ ਹੋਰ ਵੀ ਜੋ ਵੀ ਕੰਮ ਦੀ ਇਨਫੋਰਮੇਸ਼ਨ ਹੈ ਸਾਰੀ ਦਿੰਦੇ ਰਵਾਂਗੇ ਬਲੌਗਾਂ ਦੇ ਵਿੱਚ। ਬਸ ਤੁਸੀਂ ਆਪਣੇ ਬਲੌਗਾਂ ਨਾਲ ਜੁੜੇ ਰਹੋ ਤੇ ਆਪਣੇ
ਕੀ ਸੁਣਾ ਹੁਣ ਤੁਹਾਡੇ ਉਹ ਜਿਵੇਂ ਇਹ ਤਾਂ ਅਸੀਂ ਭਾਲਦੇ ਆ, ਜਿਵੇਂ ਉਹ ਕਹਿੰਦਾ।
ਲਓ ਜੀ, ਮਹਾਰਾਸ਼ਟਰ 'ਚ ਐਂਟਰ ਕਰਕੇ ਸੀ ਆਹ ਕੇਲਿਆਂ ਦੇ ਬਾਗ ਆਏ ਆ ਸਾਰੇ। ਕੇਲੇ ਹੀ ਕੇਲੇ ਲੱਗਿਆ ਹੋਇਆ, ਪਤਾ ਨਹੀਂ ਕਿੰਨੇ ਸੌ ਕਿੱਲਾ ਕੇਲਾ ਹੀ ਹੋਊ ਮਗਰ ਤੋਂ। 2 ਕਿਲੋਮੀਟਰ ਦੇ ਨਾ ਲਗਾਤਾਰ ਕੇਲਾ ਹੀ ਕੇਲਾ ਵਾ। ਬਹਿਰਾਨਪੁਰ ਤੋਂ ਗੁਰਦੁਆਰਾ ਸਾਹਿਬ ਤੋਂ ਤੁਰ ਕੇ ਆਪਾਂ ਇੱਥੇ ਆ ਗਏ ਸੀ। ਇੱਥੇ ਹੋ ਗਈ ਆ ਸ਼ਾਮ ਆਪਣੇ। ਟਾਈਮ ਵੱਜ ਗਿਆ ਹੋਣਾ ਵਾ, ਟਾਈਮ 5:53 ਹੋ ਗਿਆ, ਯਾਨੀ ਕਿ 6 ਵੱਜ ਗਏ ਆ। ਇੱਥੇ ਤੇਲ ਦੀ ਟੈਂਕੀ ਭਰਾਉਣ ਲੱਗੇ ਆ ਬਸ। ਤੇਲ ਦੀ ਟੈਂਕੀ ਭਰਾ ਕੇ ਨਾਲ ਹੀ ਗੁਰਦੁਆਰਾ ਸਾਹਿਬ ਆ, ਇੱਥੇ ਚੱਲਦੇ ਆ, ਪ੍ਰਸ਼ਾਦਾ ਛਕਦੇ ਆ, ਪ੍ਰਸ਼ਾਦਾ ਛਕ ਕੇ ਇੱਥੋਂ ਗਾਹਾਂ ਤੁਰਾਂਗੇ। ਨਾ ਤੇਲ ਪੈ ਗਿਆ 1600।
ਲਓ ਜੀ, 1800 ਦਾ ਪਵਾ ਲਿਆ ਆਪਾਂ ਤੇਲ ਟਰੈਕਟਰ ਦੇ ਵਿੱਚ ਤੇ ਆਪਾਂ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ, ਇੱਥੇ ਚਾਹ ਪਾਣੀ ਪੀਂਦੇ ਹਾਂ। ਤੇ ਅੱਜ ਦੀ ਬਲੌਗ ਆਪਾਂ ਦੀ ਐਂਡਿੰਗ ਆਪਾਂ ਬਸ ਇੱਥੇ ਹੀ ਕਰਾਂਗੇ। ਇਦੂੰ ਗਾਹਾਂ ਵਾਲਾ ਬਲੌਗ ਕੱਲ੍ਹ ਨੂੰ, ਇਦੂੰ ਗਾਹਾਂ ਵਾਲੀਆਂ ਸਾਰੀਆਂ ਵੀਡੀਓ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ ਆਉਣਗੀਆਂ। ਤੇ ਅੱਜ ਵਾਲਾ ਬਲੌਗ ਤੁਹਾਨੂੰ ਕਿਵੇਂ ਲੱਗਿਆ ਆਪਣੀਆਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਠੀਕ ਹੈ। ਕਈ ਵੀ ਆਪਣੇ ਵੀਡੀਓ ਦੇਖ ਲੈਂਦੇ ਆ ਪਰ ਉਵੇਂ ਹੀ ਛੱਡ ਜਾਂਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਆਪਣੀਆਂ ਨਵੀਆਂ ਨਵੀਆਂ ਵੀਡੀਓ ਤੁਹਾਨੂੰ ਆਉਂਦੀਆਂ ਰਹਿਣ, ਸ਼ੋਅ ਹੁੰਦੀਆਂ ਰਹਿਣਗੀਆਂ। ਤੇ ਆਹ ਬਲੌਗ ਦੀ ਬਸ ਆਪਾਂ ਇੱਥੇ ਐਂਡਿੰਗ ਕਰਦੇ ਹਾਂ। ਮਿਲਦੇ ਹਾਂ ਹੁਣ ਤੁਹਾਨੂੰ ਗਾਹਾਂ ਵਾਲੇ ਬਲੌਗ 'ਚ। ਜਦ ਤੱਕ ਲਈ ਬਾਏ ਬਾਏ, ਟਾਟਾ।